ਬੜੇ ਸਤਿਕਾਰਯੋਗ ਤੇਈ ਬਾਨਵੇਂ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਾਂ ਨੂੰ ਨੌਂ ਤਰੀਕ ਦੀ ਜੋ ਮੀਟਿੰਗ ਮਿਲੀ ਸੀ ਪੰਜਾਬ ਭਵਨ, ਉਹ ਅੱਜ ਅਸੀਂ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਜੋ ਜੋ ਆਪਣੀਆਂ ਮੰਗਾਂ ਸੀ, ਇੱਕ ਸਭ ਤੋਂ ਵੱਡੀ ਮੰਗ ਬਦਲੀਆਂ ਦੀ ਸੀ ਵੀ ਜੋ ਬਦਲੀਆਂ ਦਾ ਪੋਰਟਲ ਖੁੱਲ੍ਹਾ ਹੋਇਆ, ਉਹਦੇ ਵਿੱਚ ਸਾਨੂੰ ਆਮ ਬਦਲੀਆਂ ਦੇ ਵਿੱਚ ਮੌਕਾ ਦਿੱਤਾ ਜਾਵੇ। ਉਹਦੇ ਤੇ ਮੰਤਰੀ ਸਾਹਿਬ ਨੇ ਮਾਰਕ ਕਰਕੇ ਕਿਹਾ ਵੀ ਇਹਨਾਂ ਨੂੰ ਜਿਹੜੀਆਂ ਆਮ ਬਦਲੀਆਂ ਉਹਦੇ ਵਿੱਚ ਕੰਸੀਡਰ ਕੀਤਾ ਜਾਵੇ, ਮੌਕਾ ਦਿੱਤਾ ਜਾਵੇ। ਬਾਕੀ ਜਿਹੜੀ ਗੱਲ ਆਪਣੀ ਪ੍ਰੋਬੇਸ਼ਨ ਦੀ ਸੀ ਵੀ ਸਾਡਾ ਜੋ ਨਿਯੁਕਤੀ ਹੈ ਉਹ ਜੁਲਾਈ ਦੇ ਮਹੀਨੇ ਦੀ ਹੈ, ਪੰਦਰਾਂ ਜੁਲਾਈ ਨੂੰ ਪਹਿਲੇ ਜਿਹੜਾ ਨਿਯੁਕਤੀ ਪੱਤਰ ਮਿਲੇ ਹੋਏ ਆ, ਪਹਿਲੀ ਲਿਸਟ ਜਾਰੀ ਹੋਈ ਹੈ, ਵੀ ਉਹਦੇ ਹਿਸਾਬ ਨਾਲ ਸਾਡਾ ਜੋ ਪ੍ਰੋਬੇਸ਼ਨ ਆ ਉਹ ਜੁਲਾਈ ਤੋਂ ਮੰਨਿਆ ਜਾਵੇ। ਇਹਦੇ ਤੇ ਵੀ ਉਹਨਾਂ ਨੇ ਧਿਆਨ ਦੇ ਵਿੱਚ ਲਿਆਂਦਾ ਹੈਗਾ ਅ, ਅਧਿਕਾਰੀਆਂ ਦੇ ਵੀ ਇਹ ਤੇ ਨੋਟ ਕੀਤਾ ਜਾਵੇ ਵੀ ਵੀ ਜੇ ਇਹਨਾਂ ਦੀ ਜੋ ਜੁਆਇਨਿੰਗ ਹੈ ਜੁਲਾਈ ਦੀ ਬਣਦੀ ਹੈ ਤਾਂ ਇਹਨਾਂ ਦੇ ਪ੍ਰੋਬੇਸ਼ਨ ਦਾ ਉਦੋਂ ਤੋਂ ਪੱਤਰ ਜਾਰੀ ਕੀਤਾ ਜਾਵੇ। ਅਗਲੀ ਗੱਲ ਸੀਨੀਅਰਟੀ ਲਿਸਟਾਂ ਦੀ ਸੀ। ਸੀਨੀਅਰਟੀ ਲਿਸਟਾਂ ਤੇ ਉਹਨਾਂ ਨੇ ਕਿਹਾ ਵੀ ਇਹ ਤੇ ਕੰਮ ਚੱਲ ਰਿਹਾ, ਸੀਨੀਅਰਟੀ ਲਿਸਟ ਤੁਹਾਡੀ ਕੰਬਾਈਨ ਹੀ ਬਣਾਈ ਜਾਊਗੀ, ਵੀ ਦੋ ਦੋ ਸੀਨੀਅਰਟੀ ਲਿਸਟਾਂ ਨਹੀਂ ਬਣਾਈਆਂ ਜਾਣਗੀਆਂ, ਕਿਉਂਕਿ ਸਾਡਾ ਬਹੁਤਾ ਕੇਡਰ ਹੈ ਜਿਹੜਾ ਨਾਨ ਬਾਰਡਰ ਏਰੀਆ ਦੇ ਵਿੱਚ ਨਿਯੁਕਤ ਹੋਇਆ ਹੋਇਆ ਹੈਗਾ, ਆ- ਆਪਦੇ ਜਿਹੜੇ ਨਾਨ ਬਾਰਡਰ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਹੈ। ਇਸ ਕਰਕੇ ਵੀ ਇਹ ਸੀਨੀਅਰਟੀ ਲਿਸਟਾਂ ਦੋ ਦੋ ਨਹੀਂ ਬਣਨੀਆਂ ਚਾਹੀਦੀਆਂ, ਇੱਕੋ ਸੀਨੀਅਰਟੀ ਲਿਸਟ ਬਣਨੀ ਚਾਹੀਦੀ ਹੈ। ਇਹ ਗੱਲਾਂ ਕੀਤੀਆਂ ਗਈਆਂ। ਬਾਕੀ ਜੋ ਵੀ ਜਾਣਕਾਰੀ ਹੈ ਜਾਂ ਕੋਈ ਵੀ ਆ, ਉਹ ਅਸੀਂ ਸਮੇਂ-ਸਮੇਂ ਤੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਧੰਨਵਾਦ ਸਰ।